ਸਾਥੀਓ, ਸਵਾਗਤ ਹੈ ਤੁਹਾਡਾ। ਇਸ ਸਮੇਂ ਸਾਡੇ ਨਾਲ Mahinder Singh KP ਹਨ, ਅ, ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਜਲੰਧਰ ਤੋਂ ਉਮੀਦਵਾਰ। ਅ, ਸਰ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਕੇਪੀ ਸਾਹਿਬ, ਅਕਾਲੀ ਦਲ ਦੀ ਅ, ਜਲੰਧਰ ਸੀਟ ਦੇ ਉੱਤੇ ਕਿਹੋ ਜਿਹੀ ਤਿਆਰੀ ਚੱਲ ਚੱਲ ਰਹੀ ਆ? ਲੋਕਾਂ ਦਾ ਕਿਵੇਂ ਮਿਲ ਰਿਹਾ ਤੁਹਾਨੂੰ ਪਿਆਰ?
ਨਹੀਂ, ਲੋਕਾਂ ਦਾ ਬਹੁਤ ਭਰਵਾਂ ਪਿਆਰ ਮਿਲ ਰਿਹਾ, ਕਿਉਂਕਿ ਦੋ ਸਾਲ ਦੀ ਜਿਹੜੀ ਪੰਜਾਬ ਦੇ ਸਰਕਾਰ ਹੈ ਨਾ, ਆਮ ਆਦਮੀ ਪਾਰਟੀ ਦੀ ਬਣੀ, ਉਸਨੇ ਜੋ ਸਾਡੇ ਸ਼ਡਿਊਲ ਕਾਸਟ ਵਰਗ ਲਈ ਸਹੂਲਤਾਂ ਸੀ, ਉਹ ਸਾਰੀਆਂ ਖਤਮ ਕਰ ਦਿੱਤੀਆਂ। ਲੋਕ ਬੜੇ ਪਰੇਸ਼ਾਨੀ ਦੇ ਹਾਲਤ ਦੇ ਵਿੱਚ ਰਹਿ ਰਹੇ ਨੇ ਔਰ ਵੈਸੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਜਿਹੜੇ ਪਿਆਰ ਕਰਦੇ ਨੇ ਔਰ ਇਹਦੇ ਨਾਲ ਬਲ ਮਿਲਿਆ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ। ਔਰ ਮੈਨੂੰ ਪੂਰੀ ਆਸ ਆ ਕਿ ਜਿਸ ਤਰੀਕੇ ਦੇ ਨਾਲ ਲੋਕ ਸਾਡੇ ਨਾਲ ਜੁੜਦੇ ਨੇ, ਉਹ ਉਹਦੇ ਨਾਲ ਸਾਡੀ ਪੋਜੀਸ਼ਨ ਵਧੀਆ ਪੋਜੀਸ਼ਨ ਜਿਹੜੀ ਉਹ ਰਹੇਗੀ।
ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ ਔਰ ਦੋ ਅ, ਲਗਾਤਾਰ ਦੋ ਟਰਮ ਸੂਬਾ ਪੰਜਾਬ ਦੀ ਜਿਹੜੀ ਜਨਤਾ ਨੇ ਇਹਨਾਂ ਨੂੰ ਦਿੱਤੀਆਂ, ਉਸ ਤੋਂ ਬਾਅਦ ਕੀ ਐਸੀ ਵਜ੍ਹਾ ਸੀ ਕਿ ਦੁਬਾਰਾ ਜਿਹੜਾ ਮੌਕਾ ਦੇਣ 'ਚ ਇੰਨਾ ਸਮਾਂ ਲਗਾ ਦਿੱਤਾ?
ਨਹੀਂ, ਦੇਖੋ, ਇਹ ਤਾਂ ਜਨਤਾ ਨੂੰ ਪਤਾ ਹੈ, ਲੋਕ ਚਾਹੁੰਦੇ ਨੇ ਕੀ ਚਾਹੁੰਦੇ ਨੇ। ਜਦੋਂ ਪੰਜਾਬ ਦੇ ਅੰਦਰ ਬਹੁਤ ਸਾਰੇ ਮੀਡੀਆ, ਜਿਹੜਾ ਸੋਸ਼ਲ ਮੀਡੀਆ ਖਾਸ ਤੌਰ 'ਤੇ, ਉਹਦੇ ਉੱਤੇ ਬੜਾ ਪ੍ਰਚਾਰ ਕੀਤਾ ਗਿਆ ਔਰ ਉਹ ਪ੍ਰਚਾਰ ਦੇ ਵਿੱਚ ਲੋਕ ਆ ਗਏ, ਪ੍ਰਭਾਵ ਦੇ ਵਿੱਚ ਆ ਗਏ। ਉਹ ਹੌਲੀ ਹੌਲੀ ਇਹਨਾਂ ਦੀਆਂ ਜੋ ਵੀ ਕੰਮ ਸੀ ਪੰਜਾਬ ਦੇ ਸਰਕਾਰ ਦੇ ਕਰਨ ਦੇ, ਉਹਨਾਂ ਦੇ ਸਟਾਈਲ ਤੋਂ ਲੋਕ ਜਿਹੜੇ ਦੁਖੀ ਹੋ ਗਏ, ਕਿਉਂਕਿ ਲੋਕਾਂ ਕੋਲ ਐਕਚੁਅਲੀ ਕੋਈ ਚੀਜ਼ ਨਹੀਂ ਪਹੁੰਚ ਰਹੀ ਅਤੇ ਲੋਕ ਚਾਹੁੰਦੇ ਸੀ ਸਾਫ਼ ਸੁਥਰਾ ਪ੍ਰਸ਼ਾਸਨ ਮਿਲੇ, ਲੋਕ ਚਾਹੁੰਦੇ ਸੀ ਸਾਡੀ ਜਾਨ ਔਰ ਮਾਲ ਦੀ ਰਾਖੀ ਹੋਵੇ, ਲੋਕ ਚਾਹੁੰਦੇ ਕਿ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਅਲੋਪ ਹੋ ਰਹੀਆਂ ਅਤੇ ਲਾਅਲੈਸਨੈਸ ਇੱਥੇ ਬਹੁਤ ਵੱਧ ਗਈ ਹੈ। ਲੋਕ ਦੁਖੀ ਨੇ ਕਿਉਂਕਿ ਇੰਨੀਆਂ ਸਨੈਚਿੰਗ, ਇੰਨੀਆਂ ਖੋਹਾਂ, ਲੁੱਟਾਂ ਖੋਹਾਂ ਹੋ ਰਹੀਆਂ, ਜਿਹਦੇ ਨਾਲ ਸਾਫ਼ ਪ੍ਰਸ਼ਾਸਨ ਕਿਤੇ ਨਜ਼ਰ ਨਹੀਂ ਆਉਂਦਾ।
ਕੇਪੀ ਸਾਹਿਬ, ਅ, ਪੰਜ ਕੋਣਾ ਮੁਕਾਬਲਾ ਹੈ ਜਲੰਧਰ ਵਿੱਚ, ਕਿਹੜੀ ਪਾਰਟੀ ਨਾਲ ਤੁਸੀਂ ਆਪਣਾ ਮੁਕਾਬਲਾ ਸਮਝ ਰਹੇ ਹੋ ਇਸ ਸਮੇਂ?
ਦੇਖੋ, ਇਹ ਤਾਂ ਹੁਣ ਦੇਖੋ ਬਹੁਤ ਥੋੜ੍ਹਾ ਸਮਾਂ ਰਹਿ ਗਿਆ, ਬੜੀ ਕੰਪੇਨ ਵੱਧ ਗਈ ਹੈ, ਹਰ ਪਾਰਟੀ ਨੇ ਆਪਣੇ ਆਪਣੇ ਘੋੜੇ ਦੌੜਾਉਣੇ ਸ਼ੁਰੂ ਕੀਤੇ ਆ, ਸੋ ਇਸ ਕਰਕੇ ਇੱਕੋ ਜਿਹਾ ਮੁਕਾਬਲਾ ਹੈ ਔਰ ਇਹਦਾ ਮਤਲਬ ਪਹਿਲੀ ਤੋਂ ਬਾਅਦ ਹੀ ਪਤਾ ਲੱਗੇਗਾ ਕਿਹੜਾ ਕਿਹੜਾ ਮੁਕਾਬਲਾ।
ਸਰ, ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਇਕੱਲੇ ਜਿਹੜਾ ਆ ਜਲੰਧਰ ਸੀਟ ਜਿੱਤ ਜਿੱਤ ਸਕਦਾ, ਕਿਉਂਕਿ ਇਸ ਤੋਂ ਪਹਿਲਾਂ ਗੱਠਜੋੜ ਨੇ ਉਹ ਉਮੀਦਵਾਰ?
ਅਕਾਲੀ ਦਲ ਬਹੁਤ ਕੰਫਰਟੇਬਲ ਪੋਜੀਸ਼ਨ ਦੇ ਵਿੱਚ ਹੈ ਇਸ ਵੇਲੇ ਔਰ ਮੈਨੂੰ ਪੂਰੀ ਆਸ ਆ ਕਿ ਅਸੀਂ ਜਿਹੜੀ ਬਹੁਤ ਕੰਫਰਟੇਬਲ ਮੈਜੋਰਟੀ ਦੇ ਨਾਲ ਇੱਥੋਂ ਜਿਹੜਾ ਜਿੱਤਾਂਗੇ।
ਸਰ, ਲਗਾਤਾਰ ਪਿੰਡਾਂ 'ਚ ਵਿਚਰ ਰਹੇ ਔਰ ਸ਼ਹਿਰਾਂ ਦੇ ਵਿੱਚ ਵੀ, ਕਿੱਦਾਂ ਦਾ ਰੁਝਾਨ ਤੁਹਾਨੂੰ ਲੋਕਾਂ ਵਿੱਚ ਨਜ਼ਰ ਆ ਰਿਹਾ?
ਲੋਕਾਂ ਦਾ ਜੀ ਬਹੁਤ ਅੱਛਾ ਰੁਝਾਨ ਹੈ, ਲੋਕ ਬੜਾ ਪਿਆਰ ਕਰਦੇ ਨੇ। ਲੋਕ ਮੇਰੇ ਨਾਲ ਜਿਹੜੇ ਬਹੁਤ ਦੇਰ ਤੋਂ ਜੁੜੇ ਆ, ਉਹ ਲੋਕ ਵੀ ਸਾਰੇ ਮੇਰੇ ਨਾਲ ਚੱਲ ਪਏ ਨੇ। ਅਕਾਲੀ ਦਲ ਦੇ ਤਾਂ ਚੱਲਣਾ ਹੀ ਚੱਲਣਾ ਸੀ ਕਿਉਂਕਿ ਮੈਂ ਪਾਰਟੀ ਕੈਡਰ ਸਾਡਾ ਹੈਗਾ, ਲੇਕਿਨ ਹੋਰ ਲੋਕ ਵੀ ਜਿਹੜੇ ਮੇਰੇ ਪੁਰਾਣੇ ਸਮਰਥਕ ਨੇ, ਮੇਰੇ ਹਮਦਰਦ ਨੇ, ਉਹ ਸਾਰੇ ਖੁੱਲ੍ਹ ਕੇ ਹੁਣ ਆ ਰਹੇ ਨੇ।
ਸਰ ਸਰ ਮੌਜੂਦਾ ਸਰਕਾਰ ਜਿਹੜੀ ਹੈ ਉਹ ਬਦਲਾਵ ਦੇ ਨਾਂ ਦੇ ਉੱਤੇ ਆਈ ਸੀਗੀ, ਕਹਿੰਦੇ ਸੀਗੇ ਕਿ ਅਸੀਂ ਨਸ਼ਾ ਬੰਦ ਕਰ ਦਿਆਂਗੇ ਔਰ ਕ- ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਸੀਗੀਆਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਪਰ ਨਾ ਤਾਂ ਨਸ਼ਾ ਬੰਦ ਹੋਇਆ, ਨਾ ਹੀ ਜਿਹੜੇ ਅ, ਬੇ ਬੇਅਦਬੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਮਿਲੀਆਂ। ਕਿਵੇਂ ਦੇਖਦੇ ਹੋ ਸਰ?
ਦੇਖੋ, ਗੱਲ ਇਹ ਆ ਕਿ ਜਿਵੇਂ ਮੈਂ ਕਿਹਾ, ਸੋਸ਼ਲ ਮੀਡੀਆ 'ਤੇ ਇਹਨਾਂ ਨੇ ਬੜਾ ਪ੍ਰਚਾਰ ਕੀਤਾ ਸੀ। ਅੱਜ ਉਹ ਕੋਈ ਵੀ ਚੀਜ਼ ਨਹੀਂ ਹੈ ਜਿਹੜੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਕੋਈ ਚੀਜ਼ ਪੂਰੀ ਨਹੀਂ ਹੋ ਰਹੀ।
ਔਰ ਜਿਹੜੇ ਖਾਸ ਤੌਰ 'ਤੇ ਬੇਅਦਬੀ ਦੇ ਇਹਨਾਂ ਨੇ ਗੱਲ ਕੀਤੀ ਸੀ ਕਿ ਨਾਂ ਲੈ ਲੈ ਕੇ ਕਹਿੰਦੇ ਸੀ ਵੀ ਉਹਨਾਂ ਨੇ ਬੇਅਦਬੀ ਕਰਾਈ ਹੈ। ਹੁਣ ਦੋ ਸਾਲ ਤੋਂ ਉੱਤੇ ਹੋ ਗਿਆ, ਸਰਕਾਰ ਇਹਨਾਂ ਦੀ ਆ, ਇਹਨਾਂ ਦੇ ਐਮ ਐਲ ਏ ਨੇ ਹੀ ਉਹ ਸਿੱਟ ਬਣਾਈ ਸੀ। ਉਹ ਅੱਜ ਲੋਕਾਂ ਨੂੰ ਪਬਲਿਕ ਕਿਉਂ ਨਹੀਂ ਕਰਦੇ? ਕਰਨ ਜੇ ਸਰਕਾਰ ਨੂੰ ਤੱਥ ਦੱਸਣੇ ਚਾਹੀਦੇ ਆ ਲੋਕਾਂ ਦੇ ਅੱਗੇ, ਜਿਹੜਾ ਲੋਕਾਂ ਦੇ ਵਿੱਚ ਭਰਮ ਫੈਲਾਇਆ ਗਿਆ ਸੀ, ਇਸੇ ਕਰਕੇ ਉਹ ਭਰਮ ਹੁਣ ਲੋਕਾਂ ਦਾ ਟੁੱਟ ਰਿਹਾ ਔਰ ਲੋਕ ਸਮਝਦੇ ਨੇ ਕਿ ਇਹ ਇੱਕ ਐਸੀ ਸਾਜ਼ਿਸ਼ ਸੀ ਜਿਸ ਦੇ ਨਾਲ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਸਰ, ਸੂਬੇ ਦੇ ਮੌਜੂਦਾ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਜੇਕਰ ਗੱਲ ਕਰੀਏ ਸਾਡੇ ਹਲਕਾ ਨਕੋਦਰ ਦੀ ਤੇ ਲਗਾਤਾਰ ਚੋਰੀਆਂ ਦੀਆਂ ਵਾਰਦਾਤਾਂ ਵੱਧਦੀਆਂ ਨੇ ਔਰ ਲੁੱਟਾਂ ਖੋਹਾਂ ਬਹੁਤ ਵੱਧ ਰਹੀਆਂ ਨੇ, ਕੀ ਕਹੋਗੇ ਇਸ ਬਾਰੇ?
ਤੁਸੀਂ ਦੇਖੋ, ਬੈਂਕ ਲੁੱਟੇ ਜਾ ਰਹੇ ਨੇ, ਇੱਕ ਇੱਕ ਦਿਨ 'ਚ ਪੈਟਰੋਲ ਪੰਪ ਲੁੱਟੇ ਗਏ ਨੇ, ਔਰ ਸਨੈਚਿੰਗ ਜਿਹੜੀਆਂ ਹੋ ਰਹੀਆਂ, ਅਤੇ ਉਹ ਲਾਅ ਐਂਡ ਆਰਡਰ ਤਾਂ ਪੰਜਾਬ ਦੇ ਵਿੱਚ ਚਰਮਰਾ ਗਿਆ। ਸਾਰੀ ਪੰਜਾਬ ਦੀ ਪੁਲਿਸ ਜਿਹੜੀ ਇਹਨਾਂ ਨੇ ਕੇਜਰੀਵਾਲ ਔਰ ਦੂਸਰੇ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਉੱਤੇ ਲਾ ਰੱਖਿਆ। ਜਿਹੜੀ ਥਾਣਿਆਂ ਦੀ ਨਫਰੀ ਹੈ ਉਹ ਬਹੁਤ ਘੱਟ ਗਈ ਹੈ। ਲੋੜ ਹੈ ਜਿਸ ਤਰੀਕੇ ਨਾਲ ਪਾਪੂਲੇਸ਼ਨ ਵੱਧ ਰਹੀ ਹੈ, ਉਹਦੇ ਹਿਸਾਬ ਨਾਲ ਨਫਰੀ ਵਧਾਉਣੀ ਚਾਹੀਦੀ ਹੈ, ਜਿਹੜੀ ਕਿ ਉਹ ਨਹੀਂ ਵਧਾ ਰਹੇ। ਜੇ ਨੌਜਵਾਨਾਂ ਨੂੰ ਨਵਿਆਂ ਨੂੰ ਭਰਤੀ ਕਰਨਗੇ, ਰੁਜ਼ਗਾਰ ਦੇਣਗੇ, ਲੋਕਾਂ ਦੇ ਵਿੱਚ ਖੁਸ਼ਹਾਲੀ ਆਏਗੀ ਅਤੇ ਲੋਲੈਸਨੈਸ ਨੂੰ ਵੀ ਕੰਟਰੋਲ ਕਰ ਸਕਣਗੇ। ਲੇਕਿਨ ਇਹ ਸਰਕਾਰ ਕੋਲ ਪੈਸਾ ਹੀ ਨਹੀਂ ਹੈ, ਤਨਖਾਹਾਂ ਦੇਣ ਲਈ ਪੈਸਾ ਨਹੀਂ ਹੈ, ਪੈਨਸ਼ਨਾਂ ਦੇਣ ਲਈ ਪੈਸਾ ਨਹੀਂ ਹੈ, ਸ਼ਗਨ ਸਕੀਮ ਲਈ ਪੈਸਾ ਨਹੀਂ ਹੈ। ਜਿਹੜਾ ਅਨਾਜ ਦਿੰਦੇ ਸੀ, ਕਣਕ ਦਿੰਦੇ ਸੀ, ਉਹ ਦੇਣ ਲਈ ਸਰਕਾਰ ਕੋਲ ਪੈਸੇ ਨਹੀਂ ਹੈ। ਇਸ ਕਰਕੇ ਲੋਕ ਜਿਹੜੇ ਇਹਨਾਂ ਤੋਂ ਬਹੁਤ ਦੁਖੀ ਨੇ।
ਐਮਪੀ ਸਾਹਿਬ, ਇੱਕ ਅ, ਸਵਾਲ ਹੈ ਕਿ ਜਿਹੜੀਆਂ ਫ੍ਰੀ ਦੀਆਂ ਕੋਈ ਵੀ ਗੌਰਮੈਂਟ ਲਗਾ ਰਹੀ ਹੈ ਜਨਤਾ ਨੂੰ ਕਿ ਅਸੀਂ ਫ੍ਰੀ 'ਚ ਤੁਹਾਨੂੰ ਇਹ ਚੀਜ਼ ਦੇਵਾਂਗੇ, ਬਿਜਲੀ ਦੇਵਾਂਗੇ, ਇਹ ਕਿੱਥੋਂ ਕੁ ਤੱਕ ਜਾਇਜ਼ ਹੈ?
ਨਹੀਂ, ਦੇਖੋ, ਸ਼ੁਰੂ ਕਿਹਨਾਂ ਨੇ ਕੀਤਾ? ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਵੀ ਗਿਆ ਫ੍ਰੀ ਚੀਜ਼ਾਂ ਦੇਣੀ ਇੱਕ ਇੱਕ ਪਾਸੇ। ਇਹਨਾਂ ਨੇ ਕਿਹਾ ਸੀ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਜਿਹੜਾ ਉਹ ਦਿਆਂਗੇ। ਉਹ ਅਸੀਂ ਨਹੀਂ ਕਿਹਾ, ਉਹ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਅਸੀਂ ਨੌਕਰੀਆਂ ਦਿਆਂਗੇ, ਅਸੀਂ ਪੰਜਾਬ 'ਚ ਲਾਅ ਐਂਡ ਆਰਡਰ ਨੂੰ ਠੀਕ ਕਰਾਂਗੇ। ਅੱਜ ਕੋਈ ਵੀ ਚੀਜ਼ ਜਿਹੜੀ ਹੈ ਨਜ਼ਰ ਨਹੀਂ ਆ ਰਹੀ।
ਕੇਪੀ ਸਾਹਿਬ, ਅ, ਭਗਵੰਤ ਮਾਨ ਸਾਹਿਬ ਦਾ ਪਿਛਲੇ ਦਿਨੀ ਰੋਡ ਸ਼ੋਅ ਸੀਗਾ ਨਕੋਦਰ ਵਿਖੇ। ਆਪ ਜੀ ਨੂੰ ਪਤਾ ਹੋਣਾ ਕਿ ਇੱਕ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਚੌਂਕ ਬਣਿਆ ਹੋਇਆ ਆ, ਉੱਥੇ ਆਪ ਦੇ ਜਿਹੜੇ ਵਲੰਟੀਅਰ ਸੀਗੇ ਉਹ ਚੱਪਲਾਂ ਪਾ ਕੇ ਮਤਲਬ ਮੂਰਤੀ ਦੇ ਉੱਪਰ ਸਾਈਡ 'ਤੇ ਚੜ੍ਹ ਗਏ ਔਰ ਉਹਨਾਂ ਨੇ ਫਲੈਕਸਾਂ ਨਾਲ ਪੂਰਾ ਜਿਹੜਾ ਗੁਰੂ ਰਵਿਦਾਸ ਚੌਂਕ ਲਕੋਤਾ। ਸਰ, ਕਿਵੇਂ ਦੇਖਦੇ ਆ ਇਸ ਨੂੰ?
ਦੇਖੋ, ਗੱਲ ਇਹ ਆ, ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ ਹੋਣ, ਜਿਨ੍ਹਾਂ ਦੀ ਆਪਾਂ ਉਸਤਤ ਕਰਦੇ ਹਾਂ, ਉਹਨਾਂ ਦਾ ਮਾਨ ਸਤਿਕਾਰ ਜਿਹੜਾ ਉਹ ਕਰਨਾ ਬਣਦਾ ਚਾਹੀਦਾ ਵੀ ਹੈ। ਹੁਣ ਜੇ ਉਹਨਾਂ ਨੇ ਨਹੀਂ ਇਹ ਮਾਨ ਸਤਿਕਾਰ ਕੀਤਾ ਅਤੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਦੁਖੀ ਹੋਈਆਂ, ਅਤੇ ਲੋਕ ਕਿਸ ਤਰੀਕੇ ਨਾਲ ਇਹਨਾਂ ਦੇ ਨਾਲ ਜੁੜਨਗੇ? ਇਹ
ਸਰ, ਇੱਕ ਹੋਰ ਅ, ਮਾਨਯੋਗ ਸੀਐਮ ਸਾਹਿਬ ਉਸ ਰੋਡ ਸ਼ੋਅ ਦੇ ਵਿੱਚ ਅਸੀਂ ਵੱਖ-ਵੱਖ ਨਕੋਦਰ ਦੇ ਚੌਂਕਾਂ ਤੋਂ ਹੁੰਦੇ ਹੋਏ ਉਹ ਗੁਰੂ ਰਵਿਦਾਸ ਚੌਂਕ ਪਹੁੰਚੇ, ਉਸ ਤੋਂ ਬਾਅਦ ਅੰਬੇਡਕਰ ਚੌਂਕ ਪਹੁੰਚੇ, ਲੇਕਿਨ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਕਿ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਨੂੰ ਹਾਰ ਪਹਿਨਾ ਦਿੱਤੇ ਜਾਣ ਜਾਂ ਉਹਨਾਂ ਨੂੰ ਉੱਥੇ ਨਮਨ ਕੀਤਾ ਜਾਵੇ। ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਵੋਟਾਂ ਲੈਣ ਲਈ ਜਾਂ ਸਰਕਾਰ ਚਲਾਉਣ ਲਈ ਡਾਕਟਰ ਅੰਬੇਦਕਰ ਸਾਹਿਬ ਦੀ ਫੋਟੋ ਹਮੇਸ਼ਾ ਆਪਣੇ ਪਿੱਛੇ ਲਾ ਕੇ ਰੱਖਦੇ ਨੇ, ਅਤੇ ਜੇ ਇਹ ਇੰਨੇ ਹੀ ਉਹਨਾਂ ਨੂੰ ਮੰਨਦੇ ਆ, ਉਹਨਾਂ ਦਾ ਸਤਿਕਾਰ ਕਰਦੇ ਆ, ਅਤੇ ਉੱਥੇ ਜਾ ਕੇ ਨਤਮਸਤਕ ਹੋਣਾ ਚਾਹੀਦਾ ਸੀ। ਔਰ ਇਹ ਜਿਹੜੀ ਗੱਲ ਕਰਦੇ ਨੇ, ਦਿਖਾਲਣ ਵਾਸਤੇ ਕੁਝ ਹੋਰ ਹੈ, ਐਕਚੁਅਲੀ ਕੁਝ ਹੋਰ।
ਸਰ, ਸੀਐਮ ਭਗਵੰਤ ਮਾਨ ਨੇ ਹਾਲੇ ਤੱਕ ਦਲਿਤਾਂ ਮਜ਼ਦੂਰਾਂ ਦੇ ਨਾਲ ਇੱਕ ਵੀ ਮੀਟਿੰਗ ਨਹੀਂ ਕੀਤੀ, ਕਿਵੇਂ ਦੇਖਦੇ ਹੋ ਸਰ?
ਥੋੜ੍ਹੇ ਦਿਨ ਹੋਏ ਸੰਗਰੂਰ ਗਏ ਸੀ, ਅਨੁਸੂਚਿਤ ਜਾਤੀ ਦੇ ਲੋਕਾਂ ਨਾਲ ਮਿਲਣ ਗਏ ਸੀ, ਕੋਈ ਉਹਨਾਂ ਨੂੰ ਮਿਲਣ ਨਹੀਂ ਆਇਆ। ਲੋਕ ਨਹੀਂ ਪਸੰਦ ਕਰਦੇ ਕਿਉਂਕਿ ਇਹ ਜੋ ਕਹਿੰਦੇ ਕਰਦੇ ਨਹੀਂ ਹੈ।
ਧੰਨਵਾਦ
ਸਰ, ਕਈ ਜਗ੍ਹਾ ਪਿੰਡਾਂ ਦੇ ਵਿੱਚ ਆਪ ਦਾ ਜਿਹੜਾ ਵਿਰੋਧ ਵੀ ਵੇਖਣ ਨੂੰ ਆਇਆ। ਇੱਥੇ ਇੱਕ ਤਾਂ ਆਪਣੇ ਅਕਾਲੀ ਦਲ ਖੇਤਰੀ ਪਾਰਟੀ ਹੈ, ਅਕਾਲੀ ਦਲ ਦੇ ਇੱਕ ਕੌਂਸਲਰ ਨੇ, ਉਹਨਾਂ ਨਾਲ ਇੱਕ ਡਿਸਪਿਊਟ ਦਾ ਮੁੱਦਾ ਵੇਖਣ ਨੂੰ ਸਾਹਮਣੇ ਆਇਆ ਇਸੇ ਸ਼ਹਿਰ ਦੇ ਵਿੱਚ, ਉਹਦੇ ਬਾਰੇ ਤੁਹਾਨੂੰ ਕੀ ਕੀ ਕਹਿਣਾ ਚਾਹੁੰਦੇ?
ਤੁਸੀਂ ਦੇਖੋ, ਬਾਲੀ ਜੀ ਇੱਥੇ ਦੇ ਸਾਡੇ ਕਾਉਂਸਲਰ ਆ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੀਤਾ ਗਿਆ ਬੜਾ ਨਿੰਦਨੀय ਹੈ। ਉਹ ਬੜੇ ਵਧੀਆ ਕਾਉਂਸਲਰ ਹੈ ਔਰ ਜਦੋਂ ਉਹਨਾਂ ਨੇ ਕਿਹਾ ਕਿ ਦੱਸੋ ਜੀ ਕਿਹੜਾ ਕੰਮ ਤੁਸੀਂ ਕੀਤਾ, ਤੇ ਕਹਿੰਦੇ ਜੀ ਅਸੀਂ ਮੈਂ ਇੰਨੇ ਪੈਸੇ ਦਿੱਤੇ, ਜਦੋਂ ਉਹ ਕਹਿੰਦਾ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਆਇਆ। ਇਸ ਕਰਕੇ ਇਹ ਖਾਮਖਾਹ ਬਦਨਾਮ ਕਰਨ ਦੀ ਕੋਸ਼ਿਸ਼ ਕਰ। ਠੀਕ ਹੈ, thank.
ਧੰਨਵਾਦ।
ਧੰਨਵਾਦ ਸਰ। ਸਰ, ਇਹ ਸਨ ਜੀ ਜਲੰਧਰ ਤੋਂ Mahinder Singh KP ਜੀ, ਸ਼੍ਰੋਮਣੀ।